ਸ਼੍ਰੀਮਤੀ ਪ੍ਰਗਿਆ ਜੈਨ IPS, ਉਹਨਾਂ ਵੱਲੋਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਪਿਛਲੇ 7 ਮਹੀਨਿਆਂ ਤੋਂ ਜੋ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਉਹਦੇ ਵਿੱਚ 23 ਮੁਕੱਦਮੇ ਦਰਜ ਕੀਤੇ ਗਏ ਤੇ 120 ਦੋਸ਼ੀਆਂ ਨੂੰ ਫੜਿਆ ਗਿਆ ਹੈ। ਉਸੇ ਲੜੀ ਦੇ ਸੰਬੰਧ ਵਿੱਚ ਕੱਲ SHO ਸਾਹਿਬ ਦੀ ਨਿਗਰਾਨੀ ਹੇਠ ASI Nachhattar Singh ਦਾਣਾ ਮੰਡੀ ਦੇ ਕੋਲ ਇਹਨੇ ਨਾਕਾ ਲਗਾਇਆ ਸੀਗਾ, ਜਿਨ੍ਹਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਕੋਟਕਪੂਰਾ ਰੋਡ ਤੇ ਇੱਕ ਬੇਆਬਾਦ ਜਿਹੜਾ ਉੱਥੇ ਭੱਠਾ ਹੈਗਾ, ਉੱਥੇ 6-7 ਬੰਦੇ ਬੈਠੇ ਆ ਜੋ ਕਿਸੇ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ, ਜਿਸ ਤੇ ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਕਿਰਪਾਨ, ਦਾਤਰ, ਕਹੀ ਦੇ ਦਸਤੇ ਤੇ ਹੋਰ ਕਾਫੀ ਮਾਰੂ ਹਥਿਆਰ ਉਹਨਾਂ ਤੋਂ ਬਰਾਮਦ ਹੋਏ ਆ। ਤੇ ਇਹ ਕੁੱਲ 7 ਬੰਦੇ ਸੀਗੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਜਿਨ੍ਹਾਂ ਦੇ ਖਿਲਾਫ 112(2), 202, 223(3) BNS PS Jaito ਵਿਖੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।
ਸਰ, ਕੁਝ ਵੈਪਨ ਵੀ ਪਕੜੇ ਗਏ ਬਰਾਮਦ ਹੋਏ, ਉਹਨਾਂ ਬਾਰੇ ਕੀ ਜਾਣਕਾਰੀ ਹੈ?
ਵੈਪਨ ਤੁਹਾਨੂੰ ਦੱਸ ਹਟਿਆ ਨਹੀਂ ਮੈਂ, ਮਤਲਬ ਕਿ ਦਾਤਰ ਸੀਗਾ ਜੀ ਇੱਕ, ਇੱਕ ਜਿਹੜਾ ਲਾਇਆ ਗੰਡਾਸਾ ਟਾਈਪ ਸੀਗਾ, ਕਿਰਪਾਨ ਸੀਗੀ, ਕਹੀ ਦੇ ਦਸਤੇ ਸੀਗੇ, ਹੋਰ ਕਾਫੀ ਕੁਝ ਸੀਗਾ।
ਕਿੰਨੇ ਜਣੇ ਸੀ ਜੀ ਔਰ ਇਹ ਕਿੱਥੋਂ ਕਿੱਥੋਂ ਸ਼ਹਿਰਾਂ ਪਿੰਡਾਂ ਤੋਂ ਸੰਬੰਧ ਰੱਖਦੇ ਜੀ?
ਇਹ ਸੱਤ ਜਣੇ ਸੀਗੇ ਜੀ, ਇਹ ਜੈਤੋ ਦੇ ਸੰਬੰਧਿਤ ਆ ਤੇ ਇੱਕ ਬੰਦੇ ਦੇ ਖਿਲਾਫ ਪਹਿਲਾਂ 4-5 ਮੁਕੱਦਮੇ NDPS ਦੇ ਦਰਜ ਆ। CIA incharge SI Gurlal Singh ਮੱਲੇ ਪਿੰਡ ਲਾਗੇ ਮੌਜੂਦ ਸੀਗਾ ਭੈੜੇ ਪੁਰਸ਼ਾਂ ਦੀ ਤਲਾਸ਼ ਦੇ ਵਿੱਚ, ਜਿਨ੍ਹਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਜਸਕਰਨ ਸਿੰਘ ਕਰਨਾ ਸਨ ਆਫ ਬਹਾਦਰ ਸਿੰਘ, ਵਾਸੀ ਰੌਤਾ ਪਿੰਡ ਮੋਗੇ 'ਚ ਪੈਂਦਾ ਹੈ, ਕਿ ਇਹ ਡੋਡ ਬੱਸ ਸਟਾਪ ਤੇ ਖੜਾ ਹੈ ਤੇ ਤਲਵੰਡੀ ਭਾਈ ਨੂੰ ਜਾਣ ਤਾਕ ਵਿੱਚ ਬੱਸ ਦੀ ਉਡੀਕ ਕਰ ਰਿਹਾ, ਜਿਸ ਨੂੰ ਇੱਥੇ ਸ਼ੱਕ ਦੀ ਬਿਨਾ ਤੇ ਕਾਬੂ ਕੀਤਾ ਗਿਆ, ਤਲਾਸ਼ੀ ਲਈ ਗਈ ਤੇ ਇਹਦੇ ਕੋਲੋਂ ਇੱਕ 32 ਬੋਰ ਦਾ ਦੇਸੀ ਪਿਸਟਲ, ਦੋ ਮੈਗਜ਼ੀਨ ਅਤੇ ਦੋ ਰੌਂਦ ਬਰਾਮਦ ਹੋਏ ਅਤੇ ਜਿਸ ਦੇ ਖਿਲਾਫ 2554/59 ਆਰਮਜ਼ ਐਕਟ ਦਾ ਬਾਜਾਖਾਨਾ ਥਾਣੇ ਵਿੱਚ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ।
ਸਰ, ਕਿਸ ਵਾਸਤੇ ਲੈ ਕੇ ਆਇਆ ਸੀ, ਕੁਝ ਪਤਾ ਚੱਲ ਸਕਦਾ?
ਦੇਖੋ ਜੀ, ਰਿਮਾਂਡ ਲੈ ਰਹੇ ਜੀ ਇਹਦੇ, ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਸੀਗਾ, ਕਾਹਦੇ ਵਾਸਤੇ ਵਰਤਣਾ ਸੀਗਾ। ਜਦੋਂ ਸਾਨੂੰ ਕੁਝ ਪਤਾ ਲੱਗਿਆ, ਤੁਹਾਨੂੰ ਹੋਰ ਜਾਣਕਾਰੀ ਦਿੱਤੀ ਪਹਿਲਾਂ ਵੀ ਇਹਦੇ ਖਿਲਾਫ ਜੇ ਕੋਈ ਇੱਕ ਮੁਕੱਦਮਾ ਦਰਜ ਹੈ ਨਿਹਾਲ ਸਿੰਘ ਵਾਲੇ ਥਾਣੇ ਦੇ ਵਿੱਚ, ਤੇ ਇਹਦੇ ਕੋਲ ਪਹਿਲਾਂ ਹੀ ਮੁਕੱਦਮਾ ਦਰਜ ਹੈ।
ਸਰ, ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਡਰਾਉਣ ਧਮਕਾਉਣ ਦਾ, ਧਮਕੀਆਂ ਧਮਕੀਆਂ ਦਾ ਪਰਚਾ ਦਰਜ ਹੈ।
ਫਿਲਹਾਲ ਇੱਕ ਹੀ ਬੰਦਾ ਹੈ?
ਇੱਕ ਬੰਦਾ ਜੀ।
ਚਲੋ।